ਹਾਂਜੀ ਭਾਈ ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਤੋਂ ਆਏ ਅਮਨਦੀਪ ਸਿੰਘ ਭੋਇ ਨਾਮ ਦਾ ਮੇਰਾ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹਾਂ ਅੱਜ ਪੈਟਰੋਲ ਪੰਪ ਤੇ ਪਹੁੰਚੇ ਹੋ ਤੇ ਹੜਤਾਲ ਹੈ ਪੈਟਰੋਲ ਨਹੀਂ ਮਿਲ ਰਿਹਾ ਤੇ ਕਿੰਨੀ ਕਿ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ ਸਰ ਦਿੱਕਤ ਬਹੁਤ ਜ਼ਿਆਦਾ ਆ ਰਹੀ ਆ ਮਤਲਬ ਹੁਣ ਮਤਲਬ ਕੰਮਕਾਰਾਂ ਦੇ ਜਾਣਾ ਵਾ ਤੁਹਾਨੂੰ ਪਤਾ ਹੈ ਪੈਟਰੋਲ ਪੰਪ ਤੋਂ ਬਿਨਾ ਵੀਕਲ ਕੋਈ ਵੀ ਨਹੀਂ ਚੱਲਦਾ ਅੱਜ ਕੱਲ੍ਹ ਹਣਾ ਕੰਮ ਤੇ ਚੱਲੇ ਆ ਤੇ ਹੁਣ ਮਤਲਬ ਸੀਨੀਅਰ ਨੇ ਵੀ ਇਹੀ ਕਹਿਣਾ ਆ ਆਪਾਂ ਨੂੰ ਕਿ ਚਲੋ ਤੁਸੀਂ ਆਪਣੀ ਡਿਊਟੀ ਮਤਲਬ ਟਾਈਮ ਤੇ ਆਓ ਪਰ ਹੁਣ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਇਹ ਚੀਜ਼ ਦੱਸ ਕੀ ਹੈ ਜਾਂ ਮਤਲਬ ਕਿ ਕੀ ਪ੍ਰੋਬਲਮ ਆ ਰਹੀ ਹੈ ਕੋਈ ਸ਼ਾਮ ਦਾ ਕਾਲ ਛਾਂਕਾ ਕੋਈ ਖਲਾ ਹੈ ਵੀ ਰਾਤ ਤੱਕ ਤੁਹਾਨੂੰ ਸਰ ਕੁਛ ਨਹੀਂ ਸਾਨੂੰ ਤੇ ਕਿਸੇ ਚੀਜ਼ ਦੀ ਇਨਫੋਰਮ ਹੀ ਨਹੀਂ ਮਤਲਬ ਹੁਣ ਆਪਾਂ ਕੰਮ ਤੇ ਨਿਕਲੇ ਆ ਤੇ ਹੁਣ ਪਤਾ ਲੱਗਾ ਆ ਗਿਆ ਕਿ ਨਾ ਮਤਲਬ ਉਹ ਵੀ ਟ੍ਰੈਫਿਕ ਨੂੰ ਦੇਖ ਕੇ ਪਤਾ ਲੱਗਾ ਕਿ ਕੀ ਕੀ ਦਿੱਕਤ ਆ ਰਹੀ ਹੈ ਕੀ ਦਿੱਕਤ ਕੀ ਆਈ ਕੀ ਸਰ ਪਰੇਸ਼ਾਨੀ ਉਹ ਪੈਟਰੋਲ ਪੰਪ ਮਤਲਬ ਖੁੱਲਨੇ ਚਾਹੀਦੇ ਤੇਲ ਮਤਲਬ ਵੀਕਲ ਦੇ ਵਿੱਚ ਹੈ ਨਹੀਂ ਹੁਣ ਮੇਰਾ ਫ ਪੈਟਰੋਲ ਲਾਜ਼ਮੀ ਆਪਾਂ ਨੂੰ ਜ਼ਰੂਰਤ ਹੈ ਹਨ ਤੇ ਪੈਟਰੋਲ ਹੈ ਨਹੀਂ ਬਾਈਕ ਵਿੱਚ ਇਹ ਬਹੁਤ ਪਰੇਸ਼ਾਨੀ ਆ ਰਹੀ ਹੈ ਸਾਰੇ ਚੀਜ਼ਾਂ ਨੂੰ ਲੈ ਕੇ ਸਰਕਾਰਾਂ ਨੂੰ ਅਪੀਲ ਵੀ ਕਰਾਂਗੇ ਸਰਕਾਰਾਂ ਨੂੰ ਅਪੀਲ ਸਿਰ ਇਹੋ ਕਰਨੀ ਚਾਹਾਂਗੇ ਕਿ ਮਤਲਬ ਜੇ ਕੋਈ ਇਦਾਂ ਦੀ ਆਪਾਂ ਪਹਿਲਾਂ ਹੜਤਾਲ ਜਾਂ ਹੁੰਦੀ ਆ ਜਾਂ ਮਤਲਬ ਚਲੋ ਸਰਕਾਰ ਵੀ ਨਹੀਂ ਚਾਹੁੰਦੀ ਕਿ ਹੜਤਾਲ ਹੋਵੇ ਪਰ ਜੇ ਹੜਤਾਲ ਹੁੰਦੀ ਹੈ ਤੇ ਇਹ ਚੀਜ਼ਾਂ ਤੋਂ ਮਤਲਬ ਇੱਕ ਦਿਨ ਪਹਿਲਾਂ ਇਨਫੋਰਮ ਹੋਣੀ ਚਾਹੀਦੀ ਹੈ ਸਰ ਆਮ ਜਨਤਾ ਨੂੰ ਤਿੱਕੇ ਤੇ ਕਿਉਂਕਿ ਇਹੋ ਹੀ ਜਾਂਦੀ ਆ ਆਮ ਜਨਤਾ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਸਰਕਾਰ ਤੇ ਆਪਣਾ ਮਤਲਬ ਕਰਕੇ ਸਾਈਡ ਤੇ ਹੋ ਜਾਂਦੀ ਹੈ ਜਾਂ ਜਿਨ੍ਹਾਂ ਨੇ ਆਪਣੇ ਮਤਲਬ ਸਟ੍ਰਾਈਕ ਵਗੈਰਾ ਕੀਤੀ ਉਹ ਵੀ ਕਰਕੇ ਸਾਈਡ ਤੇ ਖਲੋਤੇ ਰਹਿ ਲੈਂਦੇ ਜਾਂ ਵਹੀਕ ਲਗਾ ਕੇ ਖਲੋ ਜਾਂਦੇ ਆ ਪਰ ਪਰੇਸ਼ਾਨੀ ਆਮ ਜਨਤਾ ਨੂੰ ਹੁੰਦੀ ਜਨਾਂ ਨੂੰ ਵਿਚਾਰਿਆਂ ਨੂੰ ਪਤਾ ਕੁਝ ਨਹੀਂ ਕੇ ਚੀਜ਼ਾਂ ਨਹੀਂ ਆਜ ਤੇ ਸਰ ਬਹੁਤ ਤੁਹਾਡੇ ਸਾਹਮਣੇ ਆ ਦਿੱਕਤ ਦਾ ਕਿੰਨਾ ਸਾਹਮਣਾ ਕਰਨਾ ਪੈਂਦਿਆ ਵਾ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਸਰਕਾਰਾਂ ਦਾ ਮਤਲਬ ਇਹੋ ਪੀਲੀਆ ਸਰ ਜੇ ਕੋਈ ਮਤਲਬ ਆਪਣਾ ਮਤਲਬ ਕਹੀ ਵੀ ਚੀਜ਼ ਦੀ ਇਹ ਕਹੀ ਵੀ ਚੀਜ਼ ਨੂੰ ਲੈ ਕੇ ਸਟ੍ਰਾਈਕ ਹੋਈ ਆ ਉਹ ਚੀਜ਼ ਤੇ ਗੌਰ ਕੀਤਾ ਜਾਵੇ ਤੇ ਜਾਂ ਉਹਨਾਂ ਦਾ ਪੱਖ ਵੀ ਸੁਣਿਆ ਜਾਵੇ ਜਿਨ੍ਹਾਂ ਨੇ ਇੱਕ ਚੀਜ਼ ਦੀ ਸਟ੍ਰਾਈਕ ਕੀਤੀ ਹੋਈ ਆ ਅਨਾਈ ਦੋਵੇਂ ਧਰਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਤਾਂ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਇਸੇ ਕਰਕੇ ਸਰ ਰਿਕਵੈਸਟ ਹੈ ਕਿ ਇਹ ਚੀਜ਼ਾਂ ਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ ਆਪਣਾ ਨਾਮ ਲਾ ਕੇ ਮੇਰੀ ਜਗ੍ਹਾ ਤੇ ਮੈਂ ਜਿੱਥੋਂ ਹਮਸੱਤ ਹੋ ਜਾਏ ਜਿਹੜੀ ਪਟ્રોલ ਕਪ ਦੇ ਜਿਹੜੀ ਰੜਤਾਲ ਕਰਕੇ ਜਿਹੜੀ ਟ੍ਰੈਫਿਕ ਬਹੁਤ ਜ਼ਿਆਦਾ ਹੈਗਾ ਬਹੁਤ ਜ਼ਿਆਦਾ ਹੈ ਮੈਂ ਤਾਂ ਹੋ ਗਿਆ ਇੱਥੇ ਲਾਈਟ ਲੱਗਿਆ ਘੰਟਾ ਜਿਉ ਹੋਈ ਚੱਲਿਆ ਕੀ ਕਹਿੰਦੇ ਵੀ ਕਿੰਨੀ ਦੇਰ ਤੱਕ ਤੇਲ ਮਿਲ ਸਕਦਾ ਫਕਾਣੀ ਕਿੰਨੇ ਦੇ ਮਿਲ ਜਾਏਗਾ ਕਿਤੇ ਤੇਲ ਵਾਧੂ ਸਾਡੇ ਨੂੰ ਦੇਖੋ ਹੁਣ ਚੰਗੀ ਜਿਹੀ ਕਿਥੋਂ ਆਏ ਗਈ ਵਧੀਆ ਨਹੀਂ ਕੋਈ ਆਵਾਜ਼ ਆ ਰਹੀ ਜਿਹੜੀ ਜੰਗਲਾਂ ਵਾਲੀ ਬਹੁਤ ਤੰਗੀ ਹੈਗੀ ਇਹ ਚੀਜ਼ਾਂ ਚਾਹੀਦੀ ਨਹੀਂ ਮੋਦੀ ਸਰਕਾਰ ਨੂੰ ਬਹੁਤ ਮਾੜਾ ਹੈਗਾ ਕੰਮ ਇਹ ਕਾਨੂੰਨ ਪਰ ਨਹੀਂ ਆਪਦੇ ਮਕੀਰਾਂ ਹੀ ਰਜਮਕੀਰ ਚਾਹੀਦਾ ਸਾਰਾ ਉਹ ਚ ਡਰਾਈਵਰਾਂ ਨੇ ਸਟ੍ਰਾਈਕ ਕਰਤੀ ਹੈ ਉਹਨਾਂ ਦਾ ਕੋਈ ਮੋਦੀ ਸਰਕਾਰ ਨੇ ਬਿੱਲ ਪਾਸ ਕੀਤਾ ਜਿਦੇ ਚ ਉਹਨਾਂ ਨੇ ਕਿਹਾ ਕਿ ਜੇ ਕੋਈ ਡਰਾਈਵਰ ਦੀ ਗੱਡੀ ਟੁੱਕਦੀ ਹੈ ਤੇ 7 ਲੱਖ ਰੁਪਇਆ ਕੈਸ਼ ਜੁਰਮਾਨਾ ਪਲੱਸ 10 ਸਾਲ ਦੀ ਸਜ਼ਾ ਜਿਹਦੇ ਕਾਰਨ ਉਹਨਾਂ ਨੇ ਉਥੇ ਡੀਪੋ 'ਚ ਸਟ੍ਰਾਈਕ ਕਰਤੀ ਹੈ ਐਚ ਪੀਸੀਐਲ ਬੀਪੀਸੀਐਲ ਆਈਓਸੀਐਲ ਇਹ ਸਾਰੇ ਡੀਪੋ ਬੰਦ ਨੇ 올ਓਵਰ ਪੰਜਾਬ ਬਟੇਂਡਾ ਬਟੇਂਡਾ ਵੀ ਬੰਦ ਹੈ ਆਪਣਾ ਜਲੰਧਰ ਵੀ ਬੰਦ ਹੈ ਜੇ ਤੇ ਆਪਣਾ ਪਾਣੀਪਦ ਵੀ ਬੰਦ ਹੈ ਜੇ ਲੋਕਾਂ ਨੂੰ ਕਿਹਨੇ ਕਿ ਦਿੱਕਤ ਆ ਹਾਂਜੀ ਲੋਕਾਂ ਨੂੰ ਕਿਹਨੇ ਕਿ ਦਿੱਕਤ ਆ ਰਹੀ ਹੈ ਇਹ ਤੁਹਾਡੇ ਸਾਹਮਣੇ ਹੈ ਜੀ ਲੋਕੀ ਸਾਨੂੰ ਗਾਲਾਂ ਕੱਢ ਰਹੇ ਆ ਕੀ ਕਰ ਸਕਦੇ ਆ ਹਰ ਪਹਿਲੇ ਹਰ ਵੇਲੇ ਇੱਕ ਇੱਕ ਸੈਕਿੰਡ ਦੇ ਇੱਕ ਇੱਕ ਗਾਲ ਕੱਢਦੇ ਵੇ ਲੋਕੀ ਸਾਨੂੰ ਵੀ ਸਰਕਾਰ ਨੂੰ ਕਲੀਮ ਕਰਦੇ ਜਾਓ ਅਪੀਲ ਇਹੀ ਹੈ ਜੀ ਜੋ ਉਹਨਾਂ ਦਾ ਬੰਦਾ ਜੋ ਉਹਨਾਂ ਦਾ ਸਿਸਟਮ ਹੈਗਾ ਉਹ ਤੁਸੀਂ ਸੋਚੋ ਤੇ ਮੁਕਾਓ ਇਹ ਰਫੜ ਰੀਜ਼ਨ ਹੈ ਕਿ ਪ੍ਰੋਬਲਮ ਕ੍ਰੀਏਟ ਡੇ ਬਾਏ ਡੇ ਹੋ ਰਹੀ ਹੈ ਤੁਸੀਂ ਦੇਖੋ ਜੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਥੈਂਕ ਯੂ ਸੋ